ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗਾਂ ਵਾਲੇ ਹੋ ਜੋ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਉਹਨਾਂ ਦੀ ਪਿਆਰੀ ਤੇ ਮਿੱਠੀ ਯਾਦ ਨੂੰ ਸਮਰਪਿਤ ਇਸ ਸਮਾਗਮ ਦੇ ਅੰਦਰ ਹਾਜ਼ਰੀ ਭਰ ਕੇ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਮੇਰੇ ਤੋਂ ਪਹਿਲਾਂ ਆਪ ਸਤਿਕਾਰਯੋਗ ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ ਆਪ ਜੀ ਦੇ ਨਾਲ ਗੁਰਬਾਣੀ ਕੀਰਤਨ ਦੇ ਰਾਹੀਂ ਆਪ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ, ਸਾਂਝ ਪਾ ਰਹੇ ਸਨ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਮਹਾਰਾਜ ਕੀਰਤ ਕਹਿੰਦੇ ਨੇ ਵਡਿਆਈ ਗਾਉਣ ਨੂੰ, ਜਸ ਗਾਉਣ ਨੂੰ। ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਕਿਸੇ ਦੀ ਕੀਰਤ ਕਰਨੀ ਏ ਜਿਹੜਾ ਤੇਰਾ ਗਾਇਆ ਹੋਇਆ ਸਫਲਾ ਹੋ ਜਾਵੇ, ਜਿਹਦੇ ਨਾਲ ਤੇਰਾ ਲੋਕ ਵੀ ਸੁਖੀਆ ਹੋ ਜਾਵੇ ਤੇ ਪਰਲੋਕ ਵੀ ਸੁਹੇਲਾ ਹੋ ਜਾਵੇ। ਨਾਨਕ ਕਹੇ ਸੁਣ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਆਪ ਜੀ ਨੂੰ ਬਾਣੀ ਦੇ ਨਾਲ ਨਿਹਾਲ ਕਰਕੇ ਗਏ ਨੇ। ਬਹੁਤ ਹੀ ਪਿਆਰੇ ਤੇ ਮਿੱਠੀ ਸੁਰ ਦੇ ਵਿੱਚ ਆਪ ਜੀ ਸੰਗਤਾਂ ਦੇ ਨਾਲ ਗੁਰਬਾਣੀ ਕੀਰਤਨ ਦੀ ਸਾਂਝ ਪਾ ਰਹੇ ਸਨ। ਤੇ ਆਓ ਕੁਝ ਸਮਾਂ ਆਪ ਸੰਗਤਾਂ ਦੀ ਸੇਵਾ ਦੇ ਵਿੱਚ ਇਤਿਹਾਸ ਦਾ ਪੰਨਾ ਕਹਿਣ ਦਾ ਹੁਕਮ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜਿੰਨੇ ਵੀ ਬੈਠੇ, ਮੈਂ ਤੁਹਾਡੇ ਉਪਰਾਲੇ ਨੂੰ ਨਮਸਕਾਰ ਕਰਦਾ। ਬਹੁਤ ਚੰਗਾ ਉਪਰਾਲਾ ਤੁਸੀਂ ਕੀਤਾ ਹੈ। ਸ਼ਹੀਦਾਂ ਦੀ ਯਾਦ, ਪੁਰਖਿਆਂ ਦੀ ਯਾਦ ਮਨਾਉਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਪੁਰਖਿਆਂ ਦੇ ਕਾਰਨਾਮਿਆਂ ਨੂੰ ਭੁੱਲ ਜਾਂਦੀਆਂ, ਦੁਨੀਆ ਦੇ ਲੋਕ ਉਹਨਾਂ ਕੌਮਾਂ ਨੂੰ ਭੁੱਲ ਜਾਂਦੇ ਨੇ। ਪਾਰਸ ਜੀ ਦੀਆਂ, ਸ਼੍ਰੋਮਣੀ ਕਵੀਸ਼ਰ ਕਰਨੈਲ ਸਿੰਘ ਜੀ ਪਾਰਸ, ਉਹਨਾਂ ਦੀਆਂ ਬੜੀਆਂ ਕਮਾਲ ਦੀਆਂ ਸਤਰਾਂ ਨੇ। ਉਹ ਕਹਿੰਦੇ, ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਲੱਖਾਂ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਵੇ। ਮਾਰੇ ਮੂਲ ਨਾ ਮੁੱਕਦੀ ਕੌਮ ਕੋਈ ਵੀ, ਭਾਵੇਂ ਝੱਖੜ ਜਹਾਨ ਦਾ ਝੁੱਲ ਜਾਵੇ। ਪਾਰਸ ਮਿਟ ਜਾਵੇ ਉਹ ਗਲਤ ਹਰਫ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੀ ਕੌਮ ਨੇ ਆਪਣੇ ਪੁਰਖਿਆਂ ਦੇ, ਵਡੇਰਿਆਂ ਦੇ ਇਤਿਹਾਸ ਨੂੰ ਵਿਸਾਰਿਆ, ਦੁਨੀਆ ਦੇ ਲੋਕਾਂ ਨੇ ਉਹਨਾਂ ਕੌਮਾਂ ਨੂੰ ਵਿਸਾਰ ਦਿੱਤਾ। ਉਹ ਕੌਮ ਦੁਨੀਆ ਦੇ ਸਲੇਟ ਤੋਂ ਇਸ ਤਰੀਕੇ ਦੇ ਨਾਲ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਗਈ, ਜਿਵੇਂ ਨਲਾਇਕ ਬੱਚੇ ਦੀ ਸਲੇਟ ਤੋਂ ਗਲਤ ਅੱਖਰ ਮੇਟ ਦਿੱਤਾ ਜਾਂਦਾ ਹੈ। ਤੁਸੀਂ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਤੁਹਾਡਾ ਇਤਿਹਾਸ ਐਡਾ ਵੱਡਾ ਹੈ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਹੈ, ਕੌਮਾਂ ਦੇ ਵਾਸਤੇ ਰੋਸ਼ਨ ਮੀਨਾਰ ਹੋਇਆ ਕਰਦਾ ਹੈ। ਪਰ ਹੁਣ ਕੌਮ ਉੱਤੇ ਮੁਨਹਸਰ ਕਰਦਾ ਹੈ ਉਸ ਕੌਮ ਨੇ ਰੋਸ਼ਨੀ ਕਿਸ ਤਰੀਕੇ ਨਾਲ ਲੈਣੀ। ਆ ਮੈਂ ਲੰਮੀ ਚੌੜੀ ਵਿਆਖਿਆ ਨਾ ਕਰਾਂ, ਸਿੱਧਾ ਇਤਿਹਾਸ ਦੇ ਪੰਨੇ ਦੇ ਉੱਤੇ ਆਉਣ ਲੱਗਾ ਹਾਂ। ਜੇ ਅਸੀਂ ਦੁਨੀਆ ਦੇ ਇਤਿਹਾਸ ਉੱਤੇ ਨਜ਼ਰ ਮਾਰੀਏ ਤੇ ਦੁਨੀਆ ਵਿੱਚ ਬਹੁਤ ਸਾਰੀਆਂ ਕੌਮਾਂ ਨੇ, ਹਰ ਕੌਮ ਦਾ ਆਪਣਾ ਪੈਗੰਬਰ ਹੈ। ਪਰ ਜਦੋਂ ਪੈਗੰਬਰਾਂ ਵੱਲ ਨਿਗਾਹ ਮਾਰੋਗੇ, ਖਾਸ ਕਰਕੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਬਹੁਤੇ ਪੈਗੰਬਰ ਵੱਡੇ ਘਰਾਂ ਦੇ ਵਿੱਚੋਂ ਪੈਦਾ ਹੁੰਦੇ ਨੇ। ਭਗਵਾਨ ਰਾਮ ਰਾਜਕੁਮਾਰ ਨੇ, ਰਾਜੇ ਦੇ ਪੁੱਤਰ ਨੇ। ਭਗਵਾਨ ਕ੍ਰਿਸ਼ਨ, ਉਹ ਵੀ ਇੱਕ ਰਾਜੇ ਦੇ ਪੁੱਤਰ ਨੇ, ਵਾਸੂਦੇਵ ਦੇ ਪੁੱਤਰ ਨੇ। ਮਹਾਤਮਾ ਬੁੱਧ ਦਾ ਜ਼ਿਕਰ ਆਵੇਗਾ, ਉਹ ਵੀ ਰਾਜਕੁਮਾਰ ਨੇ, ਰਾਜਕੁਮਾਰ ਸਿਧਾਰਥ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ। ਹੋਰ ਬਹੁਤ ਸਾਰੇ ਜ਼ਿਕਰ ਸਾਡੇ ਕੋਲ ਆਵੇਗਾ। ਅਸਲ ਦੇ ਵਿੱਚ ਜਿਹੜਾ ਜਿੱਤ ਜਾਂਦਾ ਸੀ ਉਹ ਭਗਵਾਨ ਬਣ ਜਾਂਦਾ ਸੀ, ਜਿਹੜਾ ਹਾਰ ਜਾਂਦਾ ਸੀ ਉਹ ਸ਼ੈਤਾਨ ਬਣ ਜਾਂਦਾ ਸੀ।
ਤੇ ਜਦੋਂ ਮਨੁੱਖ ਨੇ ਆਖਿਆ ਮੈਨੂੰ ਵੀ ਭਗਵਾਨ ਚਾਹੀਦਾ ਏ, ਮੈਂ ਵੀ ਭਗਵਾਨ ਦੇ ਨਾਲ ਗੱਲ ਕਰਨੀ ਏ, ਤੇ ਭਗਵਾਨ ਦੇ ਉੱਤੇ ਜਿਨ੍ਹਾਂ ਦੀ ਮੋਨੋਪੋਲੀ ਸੀ, ਜਿਨ੍ਹਾਂ ਦਾ ਕਬਜ਼ਾ ਸੀ, ਉਹ ਕਹਿੰਦੇ ਤੂੰ ਗੱਲ ਨਹੀਂ ਕਰ ਸਕਦਾ, ਗੱਲ ਅਸੀਂ ਕਰ ਸਕਦੇ। ਉਹ ਕਹਿੰਦੇ ਅਸੀਂ ਭਗਵਾਨ ਨੂੰ ਵੇਖਣਾ ਏ। ਉਹਨਾਂ ਨੇ ਫਿਰ ਮਿੱਟੀ ਦੀ ਇੱਕ ਮੂਰਤੀ ਬਣਾ ਲਈ, ਮੂਰਤੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰ ਦਿੱਤੀ। ਉਹ ਕਹਿੰਦੇ ਇਹ ਭਗਵਾਨ ਹੈ, ਇਹਦੇ ਨਾਲ ਗੱਲ ਵੀ ਅਸੀਂ ਕਰ ਸਕਦੇ ਹਾਂ, ਇਹ ਜੋ ਆਖਾਂਗੇ ਸਾਡੇ ਆਖੇ ਲੱਗੇਗਾ, ਤੁਸੀਂ ਨਹੀਂ ਕਰ ਸਕਦੇ। ਮਨੁੱਖਤਾ ਨੂੰ ਇੱਕ ਪਿੱਛੇ ਵੱਲ ਧੱਕ ਦਿੱਤਾ। ਹੁਣ ਉਹ ਪਿੱਛੇ ਧੱਕੀ ਹੋਈ ਮਨੁੱਖਤਾ ਦੇ ਉਹਨਾਂ ਨੇ ਚਾਰ ਵਰਨ ਬਣਾ ਦਿੱਤੇ। ਉਹ ਕਹਿੰਦਾ ਸਭ ਤੋਂ ਸ੍ਰੇਸ਼ਟ ਹੈ ਬ੍ਰਹਮਾ, ਜਿਹਨੂੰ ਬ੍ਰਹਮ ਆਖਿਆ ਜਾਂਦਾ, ਭਾਵ ਕਿ ਬ੍ਰਹਮਾ ਦੇ ਸਿਰ ਵਿੱਚੋਂ ਪੈਦਾ ਹੋਣ ਵਾਲਾ। ਦੂਸਰਾ ਉਹਨੇ ਬਣਾਇਆ ਕਸ਼ੱਤਰੀ, ਜਿਹਨੂੰ ਖੱਤਰੀ ਆਖਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ। ਜਿਹੜਾ ਬ੍ਰਾਹਮਣ ਸੀ ਉਹਦਾ ਕੰਮ ਸੀ ਗਿਆਨ ਦੇਣਾ, ਵੇਦ ਪੜ੍ਹਨੇ, ਵੇਦ ਪੜ੍ਹਾਉਣੇ, ਸੁਣਾਉਣੇ ਲੋਕਾਂ ਨੂੰ, ਇਹ ਉਹਦਾ ਕੰਮ ਸੀ। ਉਹ ਕਹਿੰਦਾ ਮੈਂ ਬ੍ਰਹਮ ਦੇ ਦਿਮਾਗ ਵਿੱਚੋਂ ਪੈਦਾ ਹੋਇਆ। ਦੂਸਰਾ ਸੀ ਕਸ਼ੱਤਰੀ, ਇਹਦਾ ਕੰਮ ਸੀ ਜਿਹੜਾ ਉੱਪਰ ਬ੍ਰਹਮਾ ਬੈਠਾ ਹੈ, ਬ੍ਰਹਮ ਬੈਠਾ ਹੈ, ਉਹਦੀ ਰਾਖੀ ਕਰਨੀ। ਇਹ ਹੱਥ ਵਿੱਚ ਸ਼ਸਤਰ ਲੈ ਕੇ ਵੈਰੀ ਨੂੰ ਮਾਰ ਮੁਕਾਉਣ ਵਾਸਤੇ, ਜੋ ਕਿ ਬ੍ਰਾਹਮਣ ਦੇ ਉੱਤੇ ਹਮਲਾ ਕਰਦਾ ਹੈ, ਉਹਦੇ ਹਮਲੇ ਨੂੰ ਰੋਕਣ ਵਾਸਤੇ ਤਿਆਰ ਰਹਿੰਦਾ। ਤੀਸਰਾ ਇਹਨੇ ਬਣਾਇਆ ਵੈਸ਼, ਤੇ ਵੈਸ਼ ਬਣਾ ਕੇ ਇਹ ਜਾਂਘਾਂ ਵਿੱਚੋਂ ਪੈਦਾ ਹੋਇਆ। ਇਹਦਾ ਕੰਮ ਸੀ ਜਿਹੜੇ ਉੱਪਰਲੇ ਦੋਨੋਂ ਨੇ ਉਹਨਾਂ ਦੀ ਰੱਖਿਆ ਵੀ ਕਰਨੀ, ਉਹਨਾਂ ਦੀ ਸੇਵਾ ਦੇ ਵਿੱਚ ਅਨਾਜ ਵੀ ਪੈਦਾ ਕਰਨਾ। ਤੇ ਸਭ ਤੋਂ ਥੱਲੇ ਜਿਹੜਾ ਵਰਨ ਇਹਨੇ ਰੱਖਿਆ, ਸ਼ੈਤਾਨੀਅਤ ਨੇ, ਸ਼ੈਤਾਨੀ ਜਿਹਨੀਅਤ ਨੇ, ਉਹਨੂੰ ਇਹਨੇ ਸ਼ੂਦਰ ਦਾ ਨਾਮ ਦਿੱਤਾ। ਉਹ ਕਹਿੰਦਾ ਸ਼ੂਦਰ ਬ੍ਰਹਮਾ ਦੇ ਪੈਰਾਂ ਵਿੱਚੋਂ ਪੈਦਾ ਹੋਇਆ, ਇਹ ਸਭ ਤੋਂ ਨੀਵਾਂ ਹੈ। ਪਰ ਉਹ ਇੰਨਾ ਭੁੱਲ ਗਿਆ ਕਿ ਜਿਹੜੇ ਬੰਦੇ ਦੇ ਪੈਰ ਨਾ ਹੋਣ ਉਹ ਖੜਾ ਕਿਵੇਂ ਰਹੇਗਾ? ਜੇ ਪੈਰ ਹਨ ਤੇ ਤਦ ਹੀ ਖੜਾ ਹੈ ਨਾ, ਜੇ ਪੈਰ ਹੀ ਨਾ ਹੋਣ ਫਿਰ ਬੰਦਾ ਕਿਵੇਂ ਖੜਾ ਹੋਵੇਗਾ? ਨਕਲੀ ਪੈਰਾਂ ਦਾ ਸਹਾਰਾ ਲਵੇਗਾ, ਤੇ ਨਕਲੀ ਦੇ ਵਿੱਚ ਅਸਲੀਅਤ ਨਹੀਂ ਹੋਇਆ ਕਰਦੀ ਕਦੇ ਵੀ। ਹੁਣ ਇਹ ਕਹਿੰਦਾ ਚਾਰੇ ਅਲੱਗ-ਅਲੱਗ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੰਸਾਰ ਉੱਤੇ ਆਏ, ਉਹਨਾਂ ਨੇ ਆ ਕੇ ਇੱਕ ਹੋਕਾ ਦਿੱਤਾ, ਕਹਿਣ ਲੱਗੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਵੱਖਰਾ ਵੱਖਰਾ ਨਹੀਂ ਮਹਾਰਾਜ ਕਹਿੰਦੇ, ਸਾਰਿਆਂ ਵਾਸਤੇ ਸਾਂਝਾ। ਸਭੇ ਸਾਂਝੀ ਵਾਲ ਸਦਾਇ ਤੋਂ ਕਿਸੇ ਨਾ ਦਿਸੇ ਬਾਹਰਾ ਜੀਓ। ਰਾਏ ਭੋਏ ਦੀ ਤਲਵੰਡੀ ਵਿੱਚ ਜਿਹਨੂੰ ਸ਼ੂਦਰ ਆਖਦੇ ਸਨ, ਗੁਰੂ ਨਾਨਕ ਦੇਵ ਮਹਾਰਾਜ ਉਹਨੂੰ ਨਾਲ ਲੈ ਕੇ ਤੁਰ ਪਏ। ਭਾਈ ਮਰਦਾਨਾ ਜੀ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰੇ। ਲੋਕ ਉਹਨੂੰ ਮਰਾਸੀ ਕਹਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੇਰਾ ਯਾਰ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਲੋਕਾਂ ਦੇ ਵਿਰੋਧ ਦੇ ਬਾਵਜੂਦ ਵੀ ਉਹਨੂੰ ਨਾਲ ਲੈ ਕੇ ਤੁਰੇ। ਜਿੰਨਾ ਚਿਰ ਗੁਰੂ ਨਾਨਕ ਦੇਵ ਮਹਾਰਾਜ ਉਦਾਸੀਆਂ ਵਿੱਚ ਰਹੇ, ਓਨਾ ਚਿਰ ਹੀ ਮਹਾਰਾਜ ਨੇ ਉਦਾਸੀਆਂ ਕੀਤੀਆਂ ਜਿੰਨਾ ਚਿਰ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਰਹੇ। ਜਦੋਂ 1534 ਦੇ ਵਿੱਚ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ, ਉਸ ਸਮੇਂ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਉਦਾਸੀਆਂ ਤੇ ਨਹੀਂ ਗਏ, ਯਾਤਰਾ ਤੇ ਨਹੀਂ ਗਏ।
ਹੁਣ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ ਅੱਗੇ ਵਧਿਆ। ਮਹਾਰਾਜ ਦੇ ਹਜ਼ੂਰ ਦੇ ਵਿੱਚ 1518 ਦੇ ਵਿੱਚ ਇੱਕ 12 ਕੁ ਸਾਲਾਂ ਦਾ ਬੱਚਾ ਮਹਾਰਾਜ ਦਾ ਸਿੱਖ ਬਣਦਾ। ਮਹਾਰਾਜ ਜਿਹਨੂੰ ਬਾਬਾ ਬੁੱਢਾ ਕਹਿੰਦੇ ਨੇ। ਇਹਦਾ ਪਿੰਡ ਸੀ ਕੱਥੂ ਨੰਗਲ। ਇਹਦੀ ਮਾਂ ਦਾ ਨਾਮ ਸੀ ਗੌਰਾ, ਇਹਦੇ ਬਾਪ ਦਾ ਨਾਮ ਸੀ ਸੁੱਖਾ। ਲੋਕ ਸੁੱਖਾ ਰੰਧਾਵਾ ਕਰਕੇ ਕਹਿੰਦੇ ਸਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ 12 ਸਾਲ ਦੀ ਉਮਰ ਵਿੱਚ ਮਿਲਿਆ। ਮਹਾਰਾਜ ਨੇ ਉਹਦੀ ਰਚਨਾ ਤੋਂ ਕੁਝ ਸਵਾਲ ਸੁਣੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਉਹਦੇ ਜਵਾਬ ਵੀ ਦੇ ਦਿੱਤੇ। ਤੇ ਜਦੋਂ ਜਵਾਬ ਦਿੱਤੇ, ਨਾਲ ਹੀ ਪੁੱਛਦੇ ਨੇ, ਤੇਰਾ ਨਾਮ ਕੀ? ਕਹਿੰਦਾ ਜੀ ਬੂੜਾ। ਮਹਾਰਾਜ ਸੀਨੇ ਨਾਲ ਲਾ ਕੇ ਸਿਰ ਉੱਤੇ ਹੱਥ ਰੱਖ ਕੇ ਕਹਿਣਗੇ, ਤੂੰ ਬੂੜਾ ਨਹੀਂ, ਤੂੰ ਤੇ ਬਾਬਾ ਬੁੱਢਾ ਹੈ, ਬਾਬਿਆਂ ਵਾਲੀਆਂ ਗੱਲਾਂ ਕਰਦਾ ਹੈ। ਦੋ ਤਰ੍ਹਾਂ ਦੇ ਬੁੱਢੇ ਹੁੰਦੇ ਨੇ, ਇੱਕ ਅਕਲਾਂ ਦੇ ਬੁੱਢੇ, ਇੱਕ ਸ਼ਕਲਾਂ ਦੇ ਬੁੱਢੇ। ਸ਼ਕਲਾਂ ਦੇ ਬੁੱਢੇ ਅਸੀਂ ਸਾਰੇ ਹੋ ਜਾਣਾ, ਅਕਲ ਦਾ ਬੁੱਢਾ ਕੋਈ ਵਿਰਲਾ ਹੁੰਦਾ ਹੈ। ਹੁਣ ਇਹ ਕਹਿੰਦਾ ਤੂੰ ਤੇ ਬਾਬਾ ਬੁੱਢਾ ਹੈ। ਉਹ ਫਿਰ ਬਾਬੇ ਬੁੱਢੇ ਨੇ ਸੇਵਾ ਕਰਨ ਵਿੱਚ ਕਮਾਲ ਕਰ ਦਿੱਤੀ। ਕੁੱਲ ਉਮਰ ਹੈ ਬਾਬਾ ਬੁੱਢਾ ਜੀ ਦੀ 125 ਸਾਲ। 125 ਸਾਲਾਂ ਤੋਂ 113 ਸਾਲ ਉਹਨੇ ਗੁਰੂ ਘਰ ਦੀ ਸੇਵਾ ਕਰਦਿਆਂ ਬਿਤਾ ਦਿੱਤੀ। ਤੁਸੀਂ ਆਖੋਗੇ ਮਨਾ ਤੇ ਆਪਾਂ ਬਾਬਾ ਜੀਵਨ ਸਿੰਘ ਜੀ ਦਾ ਦਿਨ ਰਿਹਾ, ਮੈਂ ਗੱਲ ਬਾਬਾ ਬੁੱਢਾ ਜੀ ਦੀ ਸ਼ੁਰੂ ਕਰ ਲਈ। ਅਸਲ ਵਿੱਚ ਮੈਂ ਗੱਲ ਉੱਥੇ ਲੈ ਕੇ ਆਉਣੀ। ਬਾਬਾ ਬੁੱਢਾ ਜੀ ਦਾ ਪਿੰਡ ਹੈ ਕੱਥੂ ਨੰਗਲ। ਇਹਨਾਂ ਦੀ ਔਲਾਦ ਨੇ ਫਿਰ ਅੱਗੇ ਜਾ ਕੇ ਇਹਨਾਂ ਨੇ ਜਾ ਕੇ ਦੋ ਨਗਰ ਹੋਰ ਵਸਾਏ। ਇੱਕ ਨਗਰ ਦਾ ਨਾਮ ਹੈ ਗੱਗੋਮਾਲ, ਇੱਕ ਨਗਰ ਦਾ ਨਾਮ ਰਮਦਾਸ, ਝੰਡੇ ਕੀ ਰਮਦਾਸ ਵੀ ਜਿਹਨੂੰ ਆਖਿਆ ਜਾਂਦਾ। ਇਹ ਬਾਬਾ ਬੁੱਢਾ ਜੀ ਹੋਰਾਂ ਨੇ ਇੱਥੋਂ ਕੱਥੂ ਨੰਗਲ ਤੋਂ ਜਾ ਕੇ ਵਸਾਏ। ਹੁਣ ਇਹ ਇੱਥੋਂ ਹੀ ਇੱਕ ਪਰਿਵਾਰ ਤੁਰਿਆ ਏ। ਉਸ ਪਰਿਵਾਰ ਦਾ ਮੁਖੀਆ ਭਾਈ ਕਲਿਆਣਾ। ਭਾਈ ਕਲਿਆਣਾ ਬਾਬਾ ਬੁੱਢਾ ਜੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਸਿੱਖ ਸਜਦੇ ਨੇ ਤੇ ਗੁਰੂ ਕੀ ਸਿੱਖੀ ਧਾਰਨ ਕਰਦੇ ਨੇ ਤੇ ਉਹ ਵੀ ਸਿੱਖੀ ਦੇ ਪ੍ਰਚਾਰ ਵਿੱਚ ਲੱਗ ਜਾਂਦੇ ਨੇ। ਐਡਾ ਕਮਾਲ ਦਾ ਪ੍ਰਚਾਰ ਕਰਦੇ ਨੇ, ਉਹ ਡੋਲਿਆਂ ਹੋਇਆਂ ਨੂੰ ਗੁਰੂ ਦੇ ਨਾਲ ਜੋੜ ਦਿੰਦੇ ਨੇ, ਟੁੱਟੀਆਂ ਰੂਹਾਂ ਨੂੰ ਬਾਣੀ ਦਾ ਗਿਆਨ ਦੇ ਕੇ ਸੱਚ ਦੇ ਮਾਰਗ ਤੇ ਤੋਰ ਦਿੰਦੇ ਨੇ। ਤੇ ਦਿੱਲੀ ਦੇ ਇਲਾਕੇ ਵਿੱਚ ਉਹਨਾਂ ਨੇ ਬੜਾ ਲੰਮਾ ਸਮਾਂ ਪ੍ਰਚਾਰ ਕੀਤਾ। ਭਾਈ ਕਲਿਆਣਾ ਜੀ, ਬਾਬਾ ਕਲਿਆਣਾ ਜੀ ਪ੍ਰਚਾਰ ਕਰਦੇ ਨੇ। ਇਹਨਾਂ ਦੇ ਘਰ ਦੇ ਵਿੱਚ ਸੁਖਭਾਨ ਨਾਮ ਦਾ ਪੁੱਤਰ ਜਨਮ ਲੈਂਦਾ ਹੈ। ਸੁਖਭਾਨ ਦੇ ਘਰ ਦੇ ਵਿੱਚ ਜਸਭਾਨ, ਤੇ ਜਸਭਾਨ ਦੇ ਘਰ ਦੇ ਵਿੱਚ ਦੋ ਪੁੱਤਰ ਜਨਮ ਲੈਂਦੇ ਨੇ। ਇੱਕ ਦਾ ਨਾਮ ਉਹ ਆਗਿਆ ਰਾਮ ਰੱਖਦੇ ਨੇ, ਇੱਕ ਦਾ ਨਾਮ ਰੱਖਦੇ ਨੇ ਸਦਾਨੰਦ। ਹੁਣ ਇਹ ਦੋਨੋਂ ਪੁੱਤਰ ਜਨਮ ਲੈਂਦੇ ਨੇ ਤੇ ਸਦਾਨੰਦ ਜੀ ਦਾ ਜਿਸ ਬੀਬੀ ਦੇ ਨਾਲ ਵਿਆਹ ਹੁੰਦਾ ਹੈ, ਇਤਿਹਾਸਕਾਰਾਂ ਨੇ ਉਹਦਾ ਨਾਮ ਲਾਜਵੰਤੀ ਵੀ ਰੱਖਿਆ। ਤੇ ਇਹ ਸਮਾਂ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਮਾਤਾ ਲਾਜਵੰਤੀ ਮਾਤਾ ਗੁਜਰੀ ਜੀ ਦੇ ਨਾਲ ਬੜਾ ਪਿਆਰ ਕਰਦੇ ਨੇ। ਮਾਤਾ ਗੁਜਰੀ ਜੀ ਨੇ ਉਹਨੂੰ ਫਿਰ ਇੱਕ ਨਾਮ ਦਿੱਤਾ ਪ੍ਰੇਮੋ।
ਦੋ ਨਾਮ ਯਾਦ ਰੱਖਣੇ, ਸਦਾਨੰਦ ਅਤੇ ਮਾਤਾ ਪ੍ਰੇਮੋ। ਆਉਣ ਵਾਲੇ ਮਿੰਟਾਂ ਵਿੱਚ ਵੀ ਇਹਦਾ ਜ਼ਿਕਰ ਹੋਵੇਗਾ। ਹੁਣ ਮਾਤਾ ਪ੍ਰੇਮੋ ਜੀ ਹਮੇਸ਼ਾ ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ, ਬਾਣੀ ਪੜ੍ਹਦੇ ਨੇ ਪ੍ਰੇਮ ਦੇ ਨਾਲ, ਸੇਵਾ ਕਰਦੇ ਨੇ ਪ੍ਰੇਮ ਦੇ ਨਾਲ। ਤੇ ਬਾਬਾ ਸਦਾਨੰਦ ਵੀ ਗੁਰੂ ਕੀ ਆਗਿਆ ਦੇ ਵਿੱਚ ਰਹਿ ਕੇ ਸਿੱਖੀ ਦੇ ਪ੍ਰਚਾਰ ਮੰਦਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ, ਜੋ ਗੁਰੂ ਕੀ ਆਗਿਆ ਹੈ ਉਹਨੂੰ ਸੱਚ ਕਰਕੇ ਮੰਨਦੇ ਨੇ। ਸਿੱਖ ਉਹਨੂੰ ਆਖਿਆ ਜਾਂਦਾ ਜਿਹੜਾ ਗੁਰੂ ਦੇ ਭਾਣੇ ਵਿੱਚ ਰਵੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਦੇ ਵਿੱਚ, ਗੁਰ ਕੇ ਭਾਣੇ ਵਿੱਚ ਆਵੇ। ਆਪਣ ਭਾਣੇ ਜੋ ਚੱਲੇ ਭਾਈ, ਵਿਚਰ ਚੋਟਾਂ ਖਾਵੇ। ਮਹਾਰਾਜ ਕਹਿੰਦੇ ਸਿੱਖ ਉਹ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਰਹਿੰਦਾ, ਜਿਹੜਾ ਗੁਰੂ ਦੇ ਭਾਣੇ ਵਿੱਚ ਨਹੀਂ, ਉਹ ਸਿੱਖ ਨਹੀਂ ਹੁੰਦਾ। ਮੈਂ ਜਿੱਥੇ ਤੁਹਾਡੇ ਕਰਨੀ ਨਾਮੇ ਨੂੰ ਪ੍ਰਣਾਮ ਕਰਦਾ, ਉੱਥੇ ਮੇਰੇ ਮਨ ਵਿੱਚ ਗਿਲਾ ਵੀ ਪੈਦਾ ਹੋ ਰਿਹਾ, ਸ਼ਿਕਵਾ ਵੀ ਪੈਦਾ ਹੋ ਰਿਹਾ। ਵੀਰ ਗੁਰਚਰਨ ਸਿੰਘ ਹੋਣੀ ਬੈਠੇ ਨੇ, ਆਪ ਸਾਰੇ ਨਗਰ ਨਿਵਾਸੀਆਂ ਨਾਲ ਮਿਲ ਕੇ ਵੱਡਾ ਉਪਰਾਲਾ ਕਰਦੇ ਨੇ, ਪਰ ਉਹਨਾਂ ਦਾ ਮਨ ਹੋਰ ਖੁਸ਼ ਹੁੰਦਾ ਜੇ ਆਹ ਹਾਲ ਖਚਾ ਖਚ ਭਰਿਆ ਹੁੰਦਾ, ਸੰਗਤ ਤੇ ਬੈਠਣ ਨੂੰ ਜਗ੍ਹਾ ਨਾ ਹੁੰਦੀ। ਅਸੀਂ ਵੀ ਮਾਇਆ ਲੈ ਕੇ ਜਾਣੀ, ਮੇਰੇ ਤੋਂ ਪਹਿਲਾਂ ਜਿਹੜਾ ਜਥਾ ਆਪ ਜੀ ਦੀ ਸੇਵਾ ਦੇ ਵਿੱਚ ਕੀਰਤਨ ਕਰਕੇ ਗਿਆ, ਉਹਨੇ ਵੀ ਮਾਇਆ ਲੈ ਕੇ ਜਾਣੀ, ਹੋਰ ਵੀ ਤੁਸੀਂ ਖਰਚੇ ਕੀਤੇ ਨੇ, ਪਰ ਕਮਾਲ ਦੀ ਗੱਲ ਨਹੀਂ ਨਾ, ਤੁਸੀਂ ਸੁਣਨ ਵਾਸਤੇ ਤਿਆਰ ਨਹੀਂ। ਮੈਂ ਪਹਿਲਾਂ ਗੱਲ ਇੱਥੋਂ ਆਰੰਭ ਕੀਤੀ, ਜਿਹੜੀ ਕੌਮ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਭੁੱਲ ਜਾਂਦੀ ਏ, ਦੁਨੀਆ ਦੇ ਲੋਕ ਉਸ ਕੌਮ ਨੂੰ ਭੁੱਲ ਜਾਂਦੇ ਨੇ। ਇਹਦਾ ਫਾਇਦਾ ਦੁਸ਼ਮਣ ਉਠਾਵੇਗਾ। ਖੈਰ, ਸਮਾਂ ਬੀਤਦਾ ਚਲਾ ਗਿਆ। ਬੀਤਦੇ ਸਮੇਂ ਦੇ ਨਾਲ ਗੱਗੋ ਮਾਹਲ ਪਿੰਡ ਦੇ ਵਿੱਚ, ਇੱਥੇ ਥੋੜੀ ਦੁਬਿਧਾ ਆਉਂਦੀ ਹੈ, ਗੱਗੋ ਮਾਹਲ ਪਿੰਡ ਦੇ ਵਿੱਚ 2 ਸਤੰਬਰ 1661 ਈਸਵੀ ਨੂੰ ਮਾਤਾ ਪ੍ਰੇਮੋ ਦੀ ਕੁੱਖ ਨੂੰ ਭਾਗ ਲੱਗਦਾ ਏ ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲੈਂਦਾ, ਜਿਸ ਪੁੱਤਰ ਨੂੰ ਭਾਈ ਜੈਤਾ ਜੀ ਕਹਿੰਦੇ। 2 ਸਤੰਬਰ 1661 ਨੂੰ ਉਹਨਾਂ ਦੇ ਘਰ ਦੇ ਵਿੱਚ ਭਾਈ ਜੈਤਾ ਜੀ ਦਾ ਜਨਮ ਹੁੰਦਾ ਏ। ਜੈਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲੋਂ ਉਮਰ ਦੇ ਵਿੱਚ 5 ਸਾਲ ਵੱਡੇ। ਹੁਣ ਕਈਆਂ ਵਿਦਵਾਨਾਂ ਦਾ ਮੰਨਣਾ ਹੈ ਕਿ ਮਹਾਰਾਜ ਦਾ ਜਿਹੜਾ ਆਗਮਨ ਪਟਨੇ ਦੀ ਧਰਤੀ ਤੇ, ਜਦੋਂ ਆਪਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕੁਝ ਵਿਦਵਾਨ ਮੰਨਦੇ ਨੇ ਭਾਈ ਜੈਤਾ ਜੀ ਦਾ ਜਨਮ ਵੀ ਪਟਨੇ ਦੀ ਧਰਤੀ ਤੇ ਹੋਇਆ, ਪਰ 5 ਸਾਲ ਦਾ ਵਕਫਾ ਹੈ। ਇਹ ਜਿਹੜੀਆਂ ਤਰੀਕਾਂ ਸਾਨੂੰ ਇਸ ਗੱਲ ਤੇ ਨਹੀਂ ਪਹੁੰਚਣ ਦਿੰਦੀਆਂ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਹਮ ਉਮਰ ਨੇ, ਬਹੁਤ ਥੋੜਾ ਫਰਕ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਖੇਡਦੇ ਨੇ ਭਾਈ ਜੈਤਾ ਜੀ। ਹਰ ਖੇਡ ਦੇ ਵਿੱਚ ਪਟਨੇ ਦੀ ਧਰਤੀ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਬੇ ਬਕਾਲੇ ਤੋਂ ਚੱਲਦੇ ਨੇ, ਇਹ ਪਰਿਵਾਰ ਨਾਲ ਤੁਰਿਆ ਏ, ਬਾਬਾ ਸਦਾਨੰਦ ਜੀ ਦਾ ਪਰਿਵਾਰ, ਮਾਤਾ ਪ੍ਰੇਮੋ ਜੀ, ਇਹ ਪਰਿਵਾਰ ਵੀ ਨਾਲ ਗਿਆ। ਪਟਨੇ ਦੀ ਧਰਤੀ ਤੇ ਵਿਚਰਦੇ ਨੇ। ਉੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਕੁਝ ਵੱਡੇ ਹੋਏ ਨੇ, ਉਹਨਾਂ ਦੇ ਨਾਲ ਹਾਣੀ ਬਣ ਕੇ ਖੇਡਦੇ ਨੇ ਭਾਈ ਜੈਤਾ ਜੀ। ਗੁਰੂ ਕੇ ਦਾਇਰੇ ਦੇ ਵਿੱਚ ਰਹਿ ਕੇ, ਗੁਰੂ ਕੇ ਪ੍ਰੇਮ ਥੱਲੇ, ਗੁਰੂ ਦੀ ਰਹਿਮਤ ਦੇ ਥੱਲੇ ਪਲਦੇ ਨੇ। ਗੁਰੂ ਦਾ ਪ੍ਰੇਮ ਇਹਨਾਂ ਦੀ ਝੋਲੀ ਦੇ ਵਿੱਚ ਪੈਂਦਾ ਏ। ਤੇ ਬਾਬਾ ਸਦਾਨੰਦ ਜੀ ਉਹ ਚਾਹੁੰਦੇ ਨੇ ਮੇਰਾ ਪੁੱਤਰ ਬਹਾਦਰ ਬਣੇ, ਸੂਰਮਾ ਬਣੇ।
ਉਹ ਫਿਰ ਛੋਟੀ ਉਮਰ ਦੇ ਵਿੱਚ ਆਪਣੇ ਪੁੱਤਰ ਨੂੰ ਸ਼ਸਤਰਾਂ ਦੀ ਵਿੱਦਿਆ ਦਿੰਦੇ। ਸ਼ਾਇਦ ਆਪ ਜੀ ਨੂੰ ਪਤਾ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੀ ਧਰਤੀ ਦੇ ਉੱਤੇ ਹਥਿਆਰਾਂ ਦੀ ਖੇਡ ਖੇਡਦੇ ਨੇ। ਇਸੇ ਪਟਨੇ ਦੀ ਧਰਤੀ ਦੇ ਉੱਤੇ ਬੌਧ ਧਰਮ ਦਾ ਪ੍ਰਭਾਵ ਕਬੂਲ ਕੇ ਰਾਜੇ ਅਸ਼ੋਕ ਨੇ ਹਥਿਆਰ ਸੁੱਟ ਦਿੱਤੇ ਸੀ ਗੰਗਾ ਦੇ ਵਿੱਚ, ਜਿਹਨੂੰ ਪਾਟਲੀ ਪੁੱਤਰ ਆਖਿਆ ਜਾਂਦਾ ਸੀ ਉਸ ਸਮੇਂ। ਉਸ ਧਰਤੀ ਦੇ ਉੱਤੇ ਹਥਿਆਰ ਸੁੱਟ ਦਿੱਤੇ। ਉਹ ਹਥਿਆਰ ਸੁੱਟਣ ਦੀ ਦੇਰ ਸੀ ਕਿ ਹਿੰਦੁਸਤਾਨ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਗਿਆ। ਉਸੇ ਗੰਗਾ ਦੇ ਤੱਟ ਤੋਂ ਇੱਕ ਸੂਰਮਾ ਹਥਿਆਰ ਚੁੱਕਦਾ, ਉਸ ਸੂਰਮੇ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸੇ ਗੰਗਾ ਦੇ ਤੱਟ ਤੋਂ ਮਹਾਰਾਜ ਹਥਿਆਰ ਚੱਕਦੇ ਨੇ ਤੇ ਜਦੋਂ ਹਥਿਆਰ ਚੱਕ ਕੇ ਮਹਾਰਾਜ ਪਟਨੇ ਦੀ ਧਰਤੀ ਦੇ ਉੱਤੇ ਖੇਡਾਂ ਖੇਡਦੇ ਨੇ, ਉਹਨਾਂ ਦੀਆਂ ਖੇਡਾਂ ਵੀ ਜੰਗ ਵਾਲੀਆਂ ਨੇ ਤੇ ਉਹ ਜਿਹੜੀਆਂ ਖੇਡਾਂ ਨੇ ਉਹਦੇ ਵਿੱਚ ਭਾਈ ਜੈਤਾ ਜੀ ਵੀ ਸ਼ਮੂਲੀਅਤ ਕਰਦੇ ਨੇ। ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਵਿਚਰਦੇ ਨੇ। ਸਮਾਂ ਬੀਤਿਆ, ਬੀਤਦੇ ਸਮੇਂ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਹੁਕਮ ਆਇਆ। 1673 ਈਸਵੀ ਦੇ ਵਿੱਚ ਮਹਾਰਾਜ ਪਰਿਵਾਰ ਦੇ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੀ ਧਰਤੀ ਨੂੰ ਛੱਡ ਕੇ ਪੰਜਾਬ ਆ ਗਿਆ, ਅਨੰਦਪੁਰ ਸਾਹਿਬ ਦੀ ਧਰਤੀ ਤੇ। ਹੁਣ ਇਸ ਧਰਤੀ ਤੇ ਆਏ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਵਿਚਰਨ ਲੱਗੇ ਨੇ। ਇੱਧਰ ਔਰੰਗਜ਼ੇਬ ਦਾ ਜ਼ੁਲਮੀ ਚੱਕਰ ਚੱਲਿਆ ਏ। ਉਹਦੇ ਦਮਨ ਚੱਕਰ ਦੇ ਨਾਲ ਉਹਦਾ ਐਲਾਨ ਹੈ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕੇਵਲ ਇੱਕ ਰਾਜ ਰਹੇਗਾ, ਉਹ ਰਾਜ ਇਸਲਾਮ ਦਾ ਹੋਵੇਗਾ। ਇੱਥੇ ਗੱਲ ਸ਼ਰ੍ਹਾ ਦੀ ਹੋਵੇਗੀ, ਕਾਨੂੰਨ ਪੜ੍ਹਾਇਆ ਜਾਵੇਗਾ, ਉਹ ਇਸਲਾਮ ਦੇ ਹੁਕਮਾਂ ਦੇ ਮੁਤਾਬਕ ਪੜ੍ਹਾਇਆ ਜਾਵੇਗਾ। ਜਿਹੜਾ ਇਸਲਾਮ ਦੇ ਦਾਇਰੇ ਵਿੱਚ ਆਵੇਗਾ ਉਹਨੂੰ ਛੱਡ ਦਿੱਤਾ ਜਾਵੇਗਾ, ਜਿਹੜਾ ਇਸਲਾਮ ਦੇ ਹੁਕਮ ਨੂੰ ਨਹੀਂ ਮੰਨੇਗਾ ਉਹਦਾ ਕਤਲ ਕਰ ਦਿੱਤਾ ਜਾਵੇਗਾ। ਇਹ ਐਡਾ ਵੱਡਾ ਚੱਕਰ ਚੱਲਿਆ। ਇਹਨਾਂ ਨੇ ਚੋਣ ਕੀਤੀ ਕਸ਼ਮੀਰ ਦੀ। ਕਸ਼ਮੀਰ ਦੀ ਚੋਣ ਕਰਨ ਦਾ ਇੱਕ ਮਕਸਦ ਸੀ, ਕਿਉਂਕਿ ਜਿੰਨੇ ਵਿਦਵਾਨ ਬ੍ਰਾਹਮਣ ਸਨ ਕਸ਼ਮੀਰ ਦੇ ਵਿੱਚ ਰਹਿੰਦੇ ਸਨ। ਫਿਰਦੌਸੀ ਕਹਿੰਦਾ, ਅਗਰ ਫਿਰਦੌਸ ਬਰੂਏ ਜੰਨਤ ਜ਼ਮੀਂ ਹਮੀ ਅਸਤ ਵ ਹਮੀ ਅਸਤ ਵ ਹਮੀ ਅਸਤ। ਉਹ ਕਹਿੰਦਾ ਦੁਨੀਆ ਉੱਤੇ ਕੋਈ ਸਵਰਗ ਹੈ ਤਾਂ ਕਸ਼ਮੀਰ ਹੈ, ਇਹੀ ਹੈ, ਇਸ ਤੋਂ ਬਿਨਾਂ ਕੋਈ ਦੂਜਾ ਸਵਰਗ ਨਹੀਂ। ਹੁਣ ਇੱਥੇ ਵਿਦਵਾਨ ਪੰਡਤ ਪੜ੍ਹਦੇ ਸਨ, ਵਿਦਵਾਨ ਰਹਿੰਦੇ ਸਨ। ਉਹ ਜਿਹੜੇ ਵਿਦਵਾਨ ਵਿੱਦਿਆ ਲੈ ਕੇ ਹਿੰਦੁਸਤਾਨ ਦੇ ਵੱਖ-ਵੱਖ ਮੁੱਖ ਮੰਦਰਾਂ ਦੇ ਵਿੱਚ ਜਾ ਕੇ ਪੁਜਾਰੀ ਲੱਗਿਆ ਕਰਦੇ ਸਨ। ਔਰੰਗਜ਼ੇਬ ਨੇ ਆਪਣੇ ਅਹਿਲਕਾਰਾਂ ਨੂੰ ਆਖਿਆ, ਜਾਓ ਪਹਿਲਾਂ ਕਸ਼ਮੀਰ ਦੇ ਬਾਹਮਣਾਂ ਨੂੰ ਸੋਧੋ। ਜੇ ਉਹ ਮੰਨ ਗਏ, ਬਾਕੀਆਂ ਨੂੰ ਮਨਾਉਣਾ ਔਖਾ ਨਹੀਂ ਹੋਵੇਗਾ। ਜੇ ਪੜ੍ਹਿਆ ਲਿਖਿਆ ਬੰਦਾ ਧਰਮ ਤਬਦੀਲ ਕਰ ਜਾਵੇਗਾ ਨਾ, ਬਾਕੀ ਉਹਦੇ ਮਗਰ ਆਪਣੇ ਆਪ ਹੀ ਲੱਗ ਜਾਣਗੇ।
ਹੁਣ ਔਰੰਗਜ਼ੇਬ ਨੇ ਐਲਾਨ ਕਰ ਦਿੱਤਾ, ਜਾਓ ਕਸ਼ਮੀਰ ਵਿੱਚ। ਸ਼ੇਰ ਅਫਗਾਨ ਲੈ ਕੇ ਫੌਜਾਂ ਤੁਰ ਪਿਆ। ਉਹ ਮੰਦਰ ਢਾਉਣ ਲੱਗਾ, ਮਸੀਤਾਂ ਉਸਾਰਨ ਲੱਗਾ, ਗਲ ਵਿੱਚੋਂ ਜਨੇਊ ਉਤਾਰਨ ਲੱਗਾ, ਟਿੱਕੇ ਪੂੰਝਣ ਲੱਗਾ, ਬੋਦੀਆਂ ਕੱਟਣ ਲੱਗਾ, ਤੇਗ ਦੀ ਧਾਰ ਤੇ ਸਿਰ ਟੰਗੇ ਜਾਣ ਲੱਗੇ। ਬੜਾ ਕੁਝ ਕੀਤਾ ਪਰ ਕੋਈ ਕੰਮ ਨਾ ਆਇਆ। ਹੁਣ ਇਹ ਆਪਸ ਵਿੱਚ ਸਲਾਹਾਂ ਕਰਦੇ ਨੇ ਕੀ ਕਰਨਾ ਚਾਹੀਦਾ ਹੈ। ਅਮਰਨਾਥ ਦੀ ਗੁਫਾ ਦੇ ਵਿੱਚ ਇੱਕ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਵੱਖ-ਵੱਖ ਜਿਹੜੇ ਮੁੱਖ ਮੰਦਰ ਨੇ ਹਿੰਦੁਸਤਾਨ ਦੇ, ਉਹਨਾਂ ਦੇ ਹੈੱਡ ਪ੍ਰੀਸਟ, ਹੈੱਡ ਪੁਜਾਰੀ ਉੱਥੇ ਪਹੁੰਚੇ। ਹਰ ਕੋਈ ਇਸ ਮੌਤ ਤੋਂ ਡਰ ਰਿਹਾ ਹੈ, ਜਾਨ ਬਚਾਉਣ ਵਾਸਤੇ, ਧਰਮ ਬਚਾਉਣ ਦੇ ਵਾਸਤੇ ਤਤਪਰ ਹੈ। ਕੀ ਕਰਨਾ ਚਾਹੀਦਾ ਹੈ? ਅਸੀਂ ਤਾਂ ਸਭ ਕੁਝ ਕਰ ਸਕੇ ਹਾਂ, ਕੋਈ ਰਾਜਪੂਤ ਅੱਗੇ ਨਹੀਂ ਆਇਆ, ਕਿਸੇ ਦੇਵੀ ਦੇਵਤੇ ਨੇ ਬਾਂਹ ਨਹੀਂ ਫੜੀ। ਇੱਥੇ ਇੱਕ ਵਿਅਕਤੀ ਬੈਠਾ ਜਿਹਦਾ ਨਾਮ ਹੈ ਪੰਡਤ ਕਿਰਪਾ ਰਾਮ, ਇਹਨੂੰ ਕਿਰਪਾ ਰਾਮ ਦੱਤ ਕਹਿੰਦੇ ਨੇ। ਉਹ ਕਹਿੰਦਾ ਇੱਕੋ ਇੱਕ ਆਸਰਾ ਹੈ। ਕਹਿੰਦੇ ਕਿਹੜਾ? ਗੁਰੂ ਨਾਨਕ ਦਾ ਘਰ। ਕਹਿੰਦੇ ਜ਼ਬਰਦਸਤੀ ਦੇ ਵਿਰੋਧੀ ਉਹ ਖੜੋਂਦਾ ਹੈ। ਜੇ ਕੋਈ ਤੁਹਾਡੀ ਬਾਂਹ ਫੜ ਸਕਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਫੜ ਸਕਦੇ ਨੇ। ਹੁਣ ਇਹਦੀ ਗੱਲ ਉੱਤੇ ਕਿਵੇਂ ਯਕੀਨ ਕਰ ਲਿਆ? ਇਹਨੇ ਇੰਨੇ ਦਾਅਵੇ ਨਾਲ ਕਿਵੇਂ ਗੱਲ ਆਖੀ? ਅਸਲ ਦੇ ਵਿੱਚ ਇਹਨਾਂ ਦੇ ਪਰਿਵਾਰ ਵਿੱਚ ਵੀ ਗੁਰੂ ਨਾਨਕ ਦੇਵ ਮਹਾਰਾਜ ਦੇ ਸਮੇਂ ਤੋਂ ਸਿੱਖੀ ਆਈ। ਇਹਨਾਂ ਦਾ ਵਡੇਰਾ ਸੀ ਬ੍ਰਹਮਦਾਸ, ਬ੍ਰਹਮਦਾਸ ਦਾ ਸੀ ਨਰਾਇਣ ਦਾਸ, ਨਰਾਇਣ ਦਾਸ ਦਾ ਸੀ ਅੜੂ ਰਾਮ, ਅੜੂ ਰਾਮ ਦਾ ਸੀ ਕਿਰਪਾ ਦੱਤ, ਕਿਰਪਾ ਰਾਮ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਬ੍ਰਹਮਦਾਸ ਨੂੰ ਮਿਲੇ ਸਨ, ਉਸ ਸਮੇਂ ਸਿੱਖੀ ਦਾ ਬੂਟਾ ਲਾਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਜਾਣ ਦੀ ਇਹਨੇ ਗੱਲ ਆਖੀ। ਪੂਰੇ ਦੇਸ਼ ਵਿੱਚੋਂ 16 ਬ੍ਰਾਹਮਣਾਂ ਦਾ ਜਥਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ, ਆਪਣੇ ਨਾਲ ਵਰਤ ਰਹੀ ਕਹਾਣੀ ਦਾ ਜ਼ਿਕਰ ਕੀਤਾ, ਜੋ ਵੀ ਜ਼ੁਲਮ ਔਰੰਗਜ਼ੇਬ ਅਤੇ ਉਹਦੇ ਅਹਿਲਕਾਰ ਕਰ ਰਹੇ ਨੇ ਉਹਦਾ ਬਿਰਤਾਂਤ ਸੁਣਾਇਆ। ਮਹਾਰਾਜ ਇਹ ਸਾਰੀ ਗੱਲ ਸੁਣ ਕੇ ਖਾਮੋਸ਼ ਨੇ ਤੇ ਕੋਲ ਬੈਠੇ ਬਾਲ ਗੋਬਿੰਦ ਰਾਏ ਕਹਿਣਗੇ, ਪਿਤਾ ਜੀ ਇਹਨਾਂ ਦੇ ਚਿਹਰੇ ਪੀਲੇ ਕਿਉਂ ਨੇ? ਕਹਿੰਦੇ ਪਿਤਾ, ਕਹਿਣ ਲੱਗੇ ਪੁੱਤਰ ਇਹਨਾਂ ਦਾ ਧਰਮ ਵੀ ਖਤਰੇ ਵਿੱਚ, ਇਹਨਾਂ ਦੀ ਜਾਨ ਵੀ ਖਤਰੇ ਵਿੱਚ ਹੈ। ਕਈ ਵਾਰ ਬੰਦਾ ਜਾਨ ਦੀ ਬਾਜੀ ਲਾ ਕੇ ਧਰਮ ਨੂੰ ਬਚਾ ਲੈਂਦਾ ਹੈ। ਧਰਮ ਨੂੰ ਬਚਾਉਣ ਦੇ ਬਦਲੇ ਜਾਨ ਲੇਖੇ ਲਾਈ ਜਾ ਸਕਦੀ ਏ, ਪਰ ਉਹ ਬੰਦੇ ਧਰਮੀ ਨਹੀਂ ਹੁੰਦੇ ਜਿਹੜੇ ਜਾਨ ਬਚਾਉਣ ਬਦਲੇ ਧਰਮ ਨੂੰ ਦਾਅ ਤੇ ਲਾ ਦੇਣ। ਕਹਿੰਦੇ ਇਹਨਾਂ ਦਾ ਧਰਮ ਵੀ ਖਤਰੇ ਵਿੱਚ, ਜਾਨ ਵੀ ਖਤਰੇ ਵਿੱਚ ਹੈ। ਕਹਿਣ ਲੱਗੇ ਕਿਵੇਂ ਇਹ ਜ਼ੁਲਮ ਨੂੰ ਰੋਕਿਆ ਜਾ ਸਕਦਾ, ਕਿਵੇਂ ਇਹਨਾਂ ਦਾ ਧਰਮ ਬਚਾਇਆ ਜਾ ਸਕਦਾ ਹੈ? ਕਹਿਣ ਲੱਗੇ ਪੁੱਤਰ ਕੋਈ ਪਵਿੱਤਰ ਆਤਮਾ ਕੁਰਬਾਨੀ ਦੇਵੇ, ਕਿਉਂਕਿ ਆਜ਼ਾਦੀ ਦੇ ਪਿੱਛੇ ਕੁਰਬਾਨੀ ਹੁੰਦੀ ਏ। ਡੁੱਲਣ ਵਾਲਾ ਲਹੂ ਇਨਕਲਾਬ ਲਿਆਵੇਗਾ, ਫਿਰ ਇਹਨਾਂ ਦੇ ਜ਼ੁਲਮ ਧੋਤੇ ਜਾ ਸਕਦੇ ਨੇ। ਕਹਿਣ ਲੱਗੇ ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ। ਕਹਿਣ ਲੱਗੇ ਜੇਕਰ ਮੈਂ ਸ਼ਹੀਦ ਹੋ ਗਿਆ ਤੂੰ ਯਤੀਮ ਹੋ ਜਾਵੇਂਗਾ। ਤੇ ਗੋਬਿੰਦ ਰਾਏ ਜੀ ਕਹਿਣ ਲੱਗੇ ਪਿਤਾ ਜੀ ਜੇਕਰ ਮੇਰੇ ਸ਼ਹੀਦ ਹੋਣ ਦੇ ਨਾਲ ਇਹ ਲੱਖਾਂ ਲੋਕ ਯਤੀਮ ਹੋਣੋਂ ਬਚਦੇ ਨੇ, ਮੇਰੇ ਯਤੀਮ ਹੋਣ ਦੇ ਨਾਲ ਇਹ ਲੱਖਾਂ ਲੋਕ ਯਤੀਮ ਹੋਣੋਂ ਬਚਦੇ ਨੇ, ਸੌਦਾ ਸਸਤਾ ਹੈ, ਮਹਿੰਗਾ ਨਹੀਂ।
ਉਸ ਸਮੇਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੁਰੇ। ਵੱਖ-ਵੱਖ ਪੜਾਵਾਂ ਤੇ ਰੁਕਦੇ ਹੋਏ ਮਹਾਰਾਜ ਗ੍ਰਿਫਤਾਰੀ ਦਿੰਦੇ ਨੇ। ਮਹਾਰਾਜ ਜਦੋਂ ਗ੍ਰਿਫਤਾਰ ਹੋ ਜਾਂਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਜਿਹੜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਵੀ ਗ੍ਰਿਫਤਾਰ। ਸਿੱਖ ਤੇ ਹੋਰ ਵੀ ਗਏ ਨੇ, ਉਹਨਾਂ ਵਿੱਚ ਨੇ ਭਾਈ ਜੈਤਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ। ਹੁਣ ਔਰੰਗਜ਼ੇਬ ਦੀ ਕੈਦ ਵਿੱਚ ਪਹਿਲਾਂ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਕੇ ਦੋ ਟੁਕੜੇ ਕਰ ਦਿੱਤੇ ਜਾਂਦੇ ਨੇ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਜਾਂਦਾ ਹੈ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਜਾਂਦੀ ਹੈ। ਤੇ ਜਦੋਂ ਇਹ ਘਿਨਾਉਣਾ ਕਰਮ ਹੁੰਦਾ ਹੈ, ਉਸ ਸਮੇਂ ਫਿਰ ਭਾਈ ਕਲਿਆਣੇ ਦੀ ਧਰਮਸ਼ਾਲਾ ਹੈ ਦਿੱਲੀ ਦੇ ਉੱਤੇ। ਭਾਈ ਕਲਿਆਣਾ ਭਾਈ ਜੈਤਾ ਜੀ ਦਾ ਵਡੇਰਾ ਹੈ, ਜਿਹੜੇ ਬਾਬਾ ਬੁੱਢਾ ਜੀ ਕੋਲੋਂ ਸਿੱਖੀ ਲੈ ਕੇ ਪ੍ਰਭਾਵਿਤ ਹੁੰਦੇ ਨੇ। ਦਿੱਲੀ ਦੇ ਦਿਲਵਾਲੀ ਇਲਾਕੇ ਦੇ ਵਿੱਚ ਭਾਈ ਕਲਿਆਣੇ ਦੀ ਧਰਮਸ਼ਾਲਾ ਹੈ। ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਵਿੱਚ ਫਿਰ ਇੱਕ ਮੀਟਿੰਗ ਹੁੰਦੀ ਏ। ਉਸ ਮੀਟਿੰਗ ਵਿੱਚ ਜਿੱਥੇ ਭਾਈ ਜੈਤਾ ਜੀ ਸ਼ਾਮਲ ਨੇ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ ਸ਼ਾਮਲ ਹੈ, ਉੱਥੇ ਲੱਖੀ ਸ਼ਾਹ ਵਣਜਾਰਾ ਵੀ ਹਾਜ਼ਰ ਹੈ, ਹੋਰ ਕੁਝ ਗੁਰਸਿੱਖ ਹਾਜ਼ਰ ਨੇ। ਹੁਣ ਵਿਚਾਰ ਹੋਈ, ਔਰੰਗਜ਼ੇਬ ਬੜਾ ਜ਼ਾਲਮ ਹੈ, ਇਹਨੇ ਇਸ ਤੋਂ ਪਹਿਲਾਂ ਕਈ ਕੁਝ ਕੀਤਾ ਹੈ। ਮਰਾਠਿਆਂ ਨੂੰ ਮਾਰ ਕੇ ਉਹਨਾਂ ਦੇ ਸਿਰ ਦੇ ਵਿੱਚ ਕੂੜਾ ਭਰ ਕੇ, ਉਹਨਾਂ ਦਾ ਗਰਦਨ ਨਾਲੋਂ ਸਿਰ ਅਲੱਗਾ ਕਰਕੇ ਉਹਦੇ ਵਿੱਚ ਕੂੜਾ ਭਰ ਕੇ ਜਿਵੇਂ ਬੱਚੇ ਫੁੱਟਬਾਲ ਖੇਡਦੇ ਨੇ, ਦਿੱਲੀ ਦੀਆਂ ਗਲੀਆਂ ਵਿੱਚ ਸਿਰਾਂ ਦੇ ਫੁੱਟਬਾਲ ਖੇਡੇ ਗਏ। ਕਿਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਐਸਾ ਨਾ ਕਰੇ। ਉਹ ਸਰਮਦ ਵਰਗੇ ਫਕੀਰ ਦਾ ਕਤਲ ਕਰਕੇ ਦਿੱਲੀ ਦੇ ਦਰਵਾਜ਼ੇ ਤੇ ਟੰਗ ਦਿੰਦਾ ਹੈ। ਔਰੰਗਜ਼ੇਬ ਐਲਾਨ ਕਰਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਨਾ ਕੋਈ ਧੜ ਉਠਾਵੇਗਾ, ਨਾ ਕੋਈ ਸਿਰ ਉਠਾਵੇਗਾ। ਉੱਥੇ ਫਿਰ ਬਾਬਾ ਸਦਾਨੰਦ ਵੀ ਮੌਜੂਦ ਨੇ। ਉਹ ਕਹਿੰਦੇ, ਪੁੱਤਰਾ, ਸਿਰ ਵੀ ਉਠਾਵਾਂਗੇ। ਭਾਈ ਲੱਖੀ ਸ਼ਾਹ ਵਣਜਾਰਾ ਕਹਿੰਦਾ, ਧੜ ਵੀ ਉਠਾਵਾਂਗੇ, ਪਰ ਕਿਵੇਂ ਉਠਾਵਾਂਗੇ? ਔਰੰਗਜ਼ੇਬ ਦਾ ਤੇ ਹੁਕਮ ਹੈ, ਇਹ ਉਠਾ ਨਹੀਂ ਸਕਦਾ। ਤੇ ਬਾਬਾ ਸਦਾਨੰਦ ਕਹਿਣਗੇ, ਪੁੱਤਰਾ, ਫਿਰ ਮੇਰਾ ਸਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਰ ਦੀ ਜਗ੍ਹਾ ਰੱਖ ਦੇਣਾ, ਤੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਲੈ ਜਾਣਾ। ਹੁਣ ਲੱਖੀ ਸ਼ਾਹ ਵਣਜਾਰੇ ਨੇ ਆਪਣਾ ਕੰਮ ਕਰਨਾ ਹੈ। ਉਹ ਵਪਾਰੀ ਸੀ, ਗੱਡੇ ਚੱਲਦੇ ਸਨ, ਗੱਡਿਆਂ ਦੇ ਉੱਤੇ ਉਹ ਵਸਤੂਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦਾ ਸੀ। ਉਹਨੇ ਫਿਰ ਸੈਂਕੜੇ ਗੱਡੇ ਤੋੜ ਦਿੱਤੇ। ਕੱਚੇ ਰਸਤੇ ਹੁੰਦੇ ਸਨ। ਜਦੋਂ ਗੱਡੇ ਆ ਰਹੇ ਨੇ, ਉਹ ਬਲਦਾਂ ਦੀਆਂ ਟਾਪਾਂ ਦੇ ਨਾਲ ਧੂੜ ਉੱਡਦੀ ਹੈ, ਜਿੱਥੇ ਸੈਂਕੜੇ ਗੱਡੇ ਲੰਘ ਰਹੇ ਨੇ, ਧੂੜ ਉੱਡੀ ਏ। ਤੇ ਲੋਕਾਂ ਦੇ ਮਨ ਵਿੱਚ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਕਤਲ ਕਰ ਦਿੱਤਾ, ਸ਼ਹੀਦ ਕਰ ਦਿੱਤਾ, ਪਾਪ ਕੀਤਾ ਏ। ਇਹ ਪਾਪ ਹਨੇਰੀ ਬਣ ਕੇ ਚੜ੍ਹਿਆ ਏ। ਇਸੇ ਹਨੇਰੀ ਦਾ ਫਾਇਦਾ ਉਠਾਉਂਦਿਆਂ ਹੋਇਆਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਉਠਾਉਂਦੇ ਨੇ, ਚਾਦਰ ਵਿੱਚ ਲਪੇਟਦੇ ਨੇ, ਸੀਨੇ ਨਾਲ ਲਾ ਕੇ ਦਿੱਲੀ ਦੀ ਧਰਤੀ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਵੱਲ ਨੂੰ ਵਧਦੇ ਜਾ ਰਹੇ ਨੇ, ਭਾਈ ਜੈਤਾ ਜੀ ਦੀ ਰਵਾਨਗੀ ਦਾ ਦ੍ਰਿਸ਼ ਢਾਡੀ ਜਥਾ।